ਕੀ ਸੈਂਟਰਲ ਪੋਲਿਊਸ਼ਨ ਬੋਰਡ ਦੇ ਕੀ ਆਰਡਰ ਨੇ, ਕਦੋਂ ਦੇ ਆਰਡਰ ਹੋਏ ਹੋਏ ਨੇ ਤੇ ਕਦ ਤੱਕ ਇੰਪਲੀਮੈਂਟ ਕਰਨੇ ਸੀ, ਇਹਦੇ ਬਾਰੇ ਕੀ?
ਬਾਰਾਂ ਅਗਸਤ ਦੇ order Central Pollution Control Board ਦੇ ਹੋਏ ਹੋਏ ਨੇ ਜੀ ਪ- ਅ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਕਿ ਜਿਹੜਾ ਬੁੱਢੇ ਦਰਿਆ ਦੇ ਵਿੱਚ ਸੀਈਟੀਪੀਜ਼ ਦਾ ਪਾਣੀ ਸੋ ਕਾਲਡ ਤੌਰ ਤੇ ਟਰੀਟ ਕਰਕੇ ਜਿਹਨੂੰ ਕਹਿ ਰਹੇ ਨੇ, ਉਹ ਸਿੱਟਿਆ ਜਾ ਰਿਹਾ, ਉਹ ਨੋਰਮਸ ਨੂੰ ਪੂਰਾ ਨਹੀਂ ਕਰ ਰਿਹਾ ਸੀਗਾ। ਔਰ ਸੀਈਟੀਪੀ ਲਗਾਉਣ ਵੇਲੇ ਵੀ ਅੰਡਰਟੇਕਿੰਗ ਦਿੱਤੀ ਗਈ ਸੀ ਕਿ ਇਹ ਇਹ ਪਾਣੀ ਬੁੱਢੇ ਦਰਿਆ ਦੇ ਵਿੱਚ ਨਹੀਂ ਡਿੱਗੂਗਾ। ਉਹ ਉਹ- ਉਹ ਸਾਰੀ ਚੀਜ਼ ਮੈਂਸ਼ਨ ਕਰਨ ਤੋਂ ਬਾਅਦ ਸੀਪੀਸੀਬੀ ਨੇ ਐਂਡ ਦੇ ਉੱਤੇ ਰਿਜ਼ਲਟ ਇਹੀ ਕੱਢਿਆ ਕਿ ਜੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅ, ਤੁਸੀਂ ਇਹ ਪਾਣੀ ਡਿੱਗਣੋਂ ਦੇਣੋਂ ਬੰਦ ਕਰੋ। ਪੀਪੀਸੀਬੀ ਨੂੰ ਆਰਡਰ ਕੀਤਾ, ਪਰ ਪੀਪੀਸੀਬੀ ਨੇ ਉਹਨਾਂ ਆਰਡਰਾਂ ਨੂੰ ਟਿੱਚ ਜਾਣਿਆ ਔਰ ਅੱਜ ਦੀ ਤਰੀਕ ਦੇ ਵਿੱਚ ਵੀ ਪਾਣੀ ਥੱਲ ਵਿੱਚ ਡਿੱਗ ਰਿਹਾ ਹੈ, ਕਿਉਂਕਿ ਮਿਲੀ ਭੁਗਤ ਹੈ ਪੀਪੀਸੀਬੀ ਦੇ ਅਫਸਰਾਂ ਦੀ, ਕਿਉਂਕਿ ਦਹਾਕਿਆਂ ਤੋਂ ਜਿਹੜੇ ਅ, ਜ- ਬੰਦਿਆਂ ਨਾਲ ਇਕੱਠੇ ਰੋਟੀ ਖਾਧੀ ਹੋਵੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਹੁਤ ਔਖੀ ਹੁੰਦੀ ਹੈ। ਅ, ਤਾਂ ਕਰਕੇ ਅੱਜ ਪੀਪੀਸੀਬੀ ਦੇ ਅਫਸਰਾਂ ਦੇ ਅਗੇਂਸਟ ਅਸੀਂ ਨੇ ਬਾਈ ਨੇਮ ਕੰਪਲੇਂਟ ਦਰਜ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਕ੍ਰਿਮੀਨਲ ਪ੍ਰੋਸੀਡਿੰਗਸ ਚਲਾਈਆਂ ਜਾਣ, ਐਫ ਆਈ ਆਰ ਲੌਜ ਹੋਵੇ। ਪਹਿਲਾਂ ਐਸ ਐਚ ਓ ਟਿੱਬਾ ਅ, ਦੇ ਕੋਲ ਗਏ ਸੀਗੇ, ਅ, ਟਿੱਬੇ ਥਾਣੇ ਦੇ ਵਿੱਚ ਐਫ ਆਈ ਆਰ ਵਾਸਤੇ ਬੇਨਤੀ ਕਰਕੇ ਆਏ। ਉੱਥੇ F I R on the spot ਨਹੀਂ ਹੋਈ। ਐਸ ਐਸ ਐਚ ਓ ਸਾਹਿਬ ਦੇ WhatsApp ਦੇ ਉੱਤੇ ਵੀ ਅ, ਭੇਜਿਆ ਗਿਆ ਸਾਰੇ ਡਾਕੂਮੈਂਟਸ, ਔਰ ਅ, ਜਦੋਂ ਉਹਨਾਂ ਨੇ ਨਹੀਂ ਰਿਸਪੌਂਡ ਕੀਤਾ ਤਾਂ ਅੱਜ ਸੀਪੀ ਸਾਹਿਬ ਕੋਲ ਵੀ ਆਏ ਨੇ। ਪੂਰਾ ਪੰਜਾਬ ਦੇਖ ਰਿਹਾ ਕਿ ਜੇ ਕਾਨੂੰਨ ਦੀ ਪਾਲਣਾ ਵੀ ਨਹੀਂ ਕ- ਸਰਕਾਰ ਕਰੂਗੀ, ਐਫ ਆਈ ਆਰ ਵੀ ਨਹੀਂ ਕਰੂਗੀ, ਤਾਂ ਇਹਦਾ ਮਤਲਬ ਤਾਂ ਸਰਕਾਰ ਪੋਲਿਊਸ਼ਨ ਕਰਨ ਵਾਲਿਆਂ ਨਾਲ ਖੜੀ ਹੈ, ਤਾਂ ਫਿਰ ਲੋਕ ਇਨਸਾਫ ਲੈਣ ਵਾਸਤੇ ਆਪਣਾ ਰਾਹ ਆਪ ਅਖਤਿਆਰ ਕਰਨਗੇ ਜੀ।
ਜਿਹੜੇ ਟ੍ਰੀਟਮੈਂਟ ਪਲਾਂਟ ਇੱਕ ਤਾਂ ਡਾਈਂਗ ਇੰਡਸਟਰੀ ਚਲਾਉਂਦੀਆਂ ਨੇ ਦੋ, ਤੇ ਇੱਕ ਇਹਨਾਂ ਦੇ ਆਪਣੇ ਨੇ, ਸਾਰੇ ਦਾ ਜਿਹੜਾ ਹੈਗਾ ਪਾਣੀ ਨਹੀਂ ਪਾ ਸਕਦੇ।
ਜੀ, ਕਿਸੇ ਦਾ ਵੀ ਨਹੀਂ ਪਾਇਆ ਜਾ ਸਕਦਾ ਜੀ, ਕਲੀਅਰ ਕੱਟ ਆਰਡਰ ਹੈ।
ਤੇ ਇਸ ਪਾਣੀ ਦੇ ਕੀ ਆਰਡਰ ਨੇ, ਕਿੱਥੇ ਵਰਤੇ ਜਾਣੇ ਨੇ, ਕਿਸ
ਜ- ਅ, ਜ- ਇਹ ਅ, ਜ- ਜੋ ਮਰਜ਼ੀ ਕੀਤਾ ਜਾਵੇ ਜੀ, ਸੋਲਿਊਸ਼ਨ ਜਿਹੜਾ ਬੰਦਾ ਫੈਕਟਰੀ ਵਾਲਾ ਉਹਨੇ ਦੇਖਣਾ, ਉਹ ਆਪਦੀ ਕਾਸਟ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਰੀਸਾਈਕਲ ਕਰਕੇ ਇੰਡਸਟਰੀ ਦੁਬਾਰਾ ਕਿਉਂ ਨਹੀਂ ਯੂਜ਼ ਕਰ ਸਕਦੀ? ਇੰਡਸਟਰੀ ਕਹਿੰਦੀ ਹੈ ਕਿ ਜੀ ਟਰੀਟ ਕਰਤਾ, ਟਰੀਟ ਕਰਕੇ ਦੁਬਾਰਾ ਯੂਜ਼ ਕਰ ਲੈਣ। ਅ, ਹਰੇਕ ਵਾਰ ਧਰਤੀ ਦੇ ਵਿੱਚੋਂ ਪਾਣੀ ਕੱਢ ਕੇ ਅ, ਬ- ਗੰਦਾ ਕਰਕੇ ਬ- ਬੁੱਢੇ ਦਰਿਆ ਦੇ ਵਿੱਚ ਪਾ ਕੇ ਜ- ਅ, ਸਤਲੁਜ ਦੇ ਵਿੱਚ ਪਾਇਆ ਜਾਂਦਾ ਹੈ, ਜਿਹੜਾ ਪਾਣੀ ਕਿ ਅੱਗੇ ਜਾ ਕੇ ਪੀਣ ਵਾਸਤੇ ਸ- ਰਾਜਸਥਾਨ ਤੱਕ ਵਰਤਿਆ ਜਾਂਦਾ ਹੈ।
ਤੇ ਕਿੰਨੇ ਦਿਨ ਦਾ ਅਲਟੀਮੇਟਮ ਦਿੱਤਾ ਹੈਗਾ ਹੁਣ?
ਅਲਟੀਮੇਟਮ ਸਾਡੇ ਵੱਲੋਂ ਪੰਦਰਾਂ ਸਤੰਬਰ ਤੱਕ ਦਾ ਹੈਗਾ ਹੀ ਹੈ ਜੀ।
ਅੱਜ ਜਿਹੜੀ ਐਫ ਆਈ ਆਰ
ਅੱਜ ਜਿਹੜੀ ਐਫ ਆਈ ਆਰ ਲੌਜ ਕੀਤੀ ਹੈ, ਅਸੀਂ ਤਾਂ ਇਹੀ ਕਿਹਾ ਕਿ ਜੀ ਕਾਨੂੰਨ ਕਹਿੰਦਾ ਕਿ ਜੀ on the spot F I R lodge ਹੋਣੀ ਬਣਦੀ ਹੈ। ਅ, ਜੇਕਰ ਨਹੀਂ ਕਰਦੇ ਅ, ਤਾਂ ਸਰਕਾਰ ਦਾ ਇਸ਼ਾਰਾ ਹੀ ਹੈ ਕਿ ਸਰਕਾਰ ਉਹਨਾਂ ਨਾਲ ਖੜੀ ਹੈ। ਫਿਰ ਸਰ ਲੋਕ ਪੰਜਾਬ ਦੇ ਦੇਖ ਰਹੇ ਨੇ, ਲੋਕਾਂ ਨੇ ਇਨਸਾਫ ਕਿਵੇਂ ਲੈਣਾ, ਲੋਕ ਆਪ ਹੀ ਲੈਣਗੇ ਜੀ।
ਸੋ ਅੱਜ ਜਿਹੜਾ ਸੀਗਾ ਇੱਕ ਬਹੁਤ ਅਹਿਮ ਮਸਲੇ ਦੇ ਉੱਤੇ ਅਸੀਂ ਪੁਲਿਸ ਕੰਪਲੇਂਟ ਦੇ ਕੇ ਆਏ ਹਾਂ। ਪਹਿਲੇ ਸਵੇਰੇ ਅਸੀਂ ਐਸਐਚਓ ਸਾਹਿਬ ਨੂੰ ਦਿੱਤੀ ਹੈ ਟਿੱਬਾ ਥਾਣੇ, ਤੇ ਉਸ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ। ਬੇਸਿਕ ਮਸਲਾ ਇਹ ਹੈਗਾ ਕਿ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਾਈਂਗ ਇੰਡਸਟਰੀ ਵੱਲੋਂ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟਸ ਦੇ ਰਾਹੀਂ ਜਿਹੜਾ ਕਿ ਡਿਸਚਾਰਜ ਕੀਤਾ ਜਾਂਦਾ ਹੈ, ਉਹ ਜਿਹੜਾ ਕਹਿੰਦੇ ਆ ਕਿ ਸਾਡਾ ਆਊਟਲੈਟ ਹੈਗੀ ਆ ਉੱਥੇ। ਬੜੀ ਹੈਰਾਨੀ ਹੋਈ ਸਾਨੂੰ ਕਿ ਉਹ ਆਊਟਲੈਟ ਜਿਹੜੀ ਹੈ ਉਹ ਅਲਾਊਡ ਹੀ ਨਹੀਂ ਹੈ। ਇਹ ਪਤਾ ਉਦੋਂ ਲੱਗਿਆ ਜਦੋਂ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਸੀਗਾ, ਉਹਦੀ ਚੌਦਾਂ ਅਗਸਤ ਨੂੰ ਹੀਅਰਿੰਗ ਸੀਗੀ। ਉਹਦੇ ਵਿੱਚ ਜਿਹੜੀ ਗੱਲਬਾਤ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਪਣੀ ਰਿਪੋਰਟ ਦਿੱਤੀ ਹੈ, ਔਰ ਉਹ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਜਿਹੜੀ ਆਪਣੀ ਰਿਪੋਰਟ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੇ ਬਾਰਾਂ ਅਗਸਤ ਦਾ ਇੱਕ ਆਰਡਰ ਨੱਥੀ ਕੀਤਾ ਹੈ, ਜਿਹੜਾ ਕਿ member secretary Punjab pollution control board ਨੂੰ ਹੈ। ਇਸ ਆਰਡਰ ਵਿੱਚ ਬੜਾ ਹੀ ਸਾਫ਼ ਲਫ਼ਜ਼ਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੇ ਤਿੰਨ ਸੀਈਟੀਪੀ ਡਾਈਂਗ ਇੰਡਸਟਰੀ ਦੇ ਲੁਧਿਆਣੇ ਦੇ ਵਿੱਚ ਚੱਲ ਰਹੇ ਹੈ, ਉਹਨਾਂ ਨੂੰ ਬੁੱਢੇ ਦਰਿਆ ਦੇ ਵਿੱਚ ਆਪਣਾ ਪਾਣੀ ਸੁੱਟਣ ਦੀ ਇਜਾਜ਼ਤ ਨਹੀਂ ਹੈ, ਐਜ਼ ਪਰ ਜੋ ਉਹਨਾਂ ਦਾ ਆਪਣਾ ਐਗਰੀਮੈਂਟ ਹੈ ਸਰਕਾਰ ਦੇ ਨਾਲ। ਇੱਕ ਉਹਨਾਂ ਦਾ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਹੁੰਦੀ ਹੈ, ਉਹ ਦੋ ਹਜ਼ਾਰ ਤੇਰਾਂ ਚੌਦਾਂ ਚ ਹੋਈ ਸੀ। ਉਹਦੇ ਵਿੱਚ ਵੀ ਬੜਾ ਕਲੀਅਰ ਲਿਖਿਆ ਹੋਇਆ ਕਿ ਇਹਨਾਂ ਨੂੰ ਪਾਣੀ ਜਿਹੜਾ ਹੈ ਉਹ ਬੁੱਢੇ ਦਰਿਆ 'ਚ ਛੱਡਣ ਦੀ ਇਜਾਜ਼ਤ ਨਹੀਂ ਹੈ। ਤੇ ਜੇ ਇਜਾਜ਼ਤ ਨਹੀਂ ਹੈ, ਪਾਣੀ ਅੱਜ ਤੱਕ ਛੱਡਿਆ ਜਾ ਰਿਹਾ, ਤਾਂ ਉਹ ਕਿਹਦੀ ਜ਼ਿੰਮੇਵਾਰੀ ਹੈ, ਕੌਣ ਰਿਸਪੌਂਸੀਬਲ ਹੈ, ਕਿਹਨੇ ਗਲਤੀ ਕੀਤੀ ਹੈ? ਇਹਦੇ ਵਾਸਤੇ ਅਸੀਂ ਜਿਹੜੀ ਹੈ ਉਹ ਕੰਪਲੇਂਟ ਦੇ ਕੇ ਆਏ ਹਾਂ। ਦੂਜੇ ਨੰਬਰ ਤੇ ਜਿਹੜਾ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ, ਉਹਦੀ ਅਸੀਂ ਤੁਹਾਨੂੰ ਕਾਪੀ ਵੀ ਦੇਵਾਂਗੇ। ਉਹ ਚਿੱਠੀ ਦੇ ਵਿੱਚ ਉਹਨਾਂ ਨੇ ਬੜਾ ਕਲੀਅਰ ਮੈਂਬਰ ਸੈਕਟਰੀ ਨੂੰ ਕਿਹਾ ਹੈ ਕਿ ਸੈਕਸ਼ਨ ਅਠਾਰਾਂ ਇੱਕ ਬੀ ਹੈਗਾ ਜਿਹੜਾ, ਉਹਦੇ ਵਿੱਚ ਜਿਹੜਾ ਵਾਟਰ ਪ੍ਰੋਟੈਕਸ਼ਨ ਐਕਟ ਦਾ ਹੈਗਾ ਕਿ ਪਾਣੀ ਨੂੰ ਬਚਾਉਣ ਵਾਸਤੇ ਜਿਹੜਾ ਕਾਨੂੰਨ ਬਣਿਆ, ਉਹਦਾ ਸੈਕਸ਼ਨ ਅਠਾਰਾਂ ਕਹਿੰਦਾ ਕਿ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਕਿਸੇ ਵੀ ਸਟੇਟ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਆਰਡਰ ਕਰ ਸਕਦਾ ਹੈ, ਡਾਇਰੈਕਸ਼ਨ ਕਰ ਸਕਦਾ ਹੈ ਕਿ ਤੁਸੀਂ ਆਹ ਕੰਮ ਕਰਨਾ ਹੈ। ਉਹਦੇ ਵਿੱਚ ਉਹਨਾਂ ਨੇ ਅੱਜ ਬਾਰਾਂ ਤਰੀਕ ਨੂੰ ਡਾਇਰੈਕਸ਼ਨ ਕਰ ਦਿੱਤੀ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਜਿਹੜਾ ਗਲਤ ਇਲੀਗਲ ਜਿਹੜਾ ਪਾਣੀ ਛੱਡਿਆ ਜਾ ਰਿਹਾ ਤਿੰਨ ਸੀਟੀਪੀਆਂ ਵੱਲੋਂ, ਜਿਹੜੇ ਡਾਈਂਗ ਇੰਡਸਟਰੀ ਦੇ ਹੈਗੇ ਆ, ਇੱਕ ਫੋਕਲ ਪੁਆਇੰਟ, ਇੱਕ ਤਾਜਪੁਰ, ਇੱਕ ਬਹਾਦਰ ਕੇ ਰੋਡ, ਇਹ ਤਿੰਨਾਂ ਦਾ ਬੰਦ ਕਰਾਇਆ ਜਾਵੇ। ਉਹ ਉਹਦਾ ਸਮਾਂ ਸਾਡੇ ਹਿਸਾਬ ਨਾਲ ਤਾਂ ਬਾਰਾਂ ਤਰੀਕ ਦਾ ਛੱਬੀ ਤਰੀਕ ਨੂੰ ਖਤਮ ਹੋ ਜਾਂਦਾ ਜੀ, ਅੱਜ ਤੀਹ ਤਰੀਕ ਹੋ ਗਈ ਹੈ। ਤੇ ਕਿਉਂਕਿ ਇਹ ਦਸ ਸਾਲ ਤੋਂ ਇਹ ਐਗਰੀਮੈਂਟ ਸੀਗਾ ਤੇ ਪੰਦਰਾਂ ਵੀਹ ਦਿਨ ਪਹਿਲਾਂ ਇਹ ਆਰਡਰ ਵੀ ਆ ਗਿਆ, ਦੁਬਾਰਾ ਵੀ ਇਹਨੂੰ ਡਬਲ ਉਹਨਾਂ ਨੇ ਸਟੈਂਪ ਲਾ ਦਿੱਤੀ ਹੈ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਿ ਗਲਤ ਹੋ ਰਿਹਾ ਸੀਗਾ, ਪੰਦਰਾਂ ਦਿਨ ਦਾ ਸਮਾਂ ਵੀ ਖਤਮ ਹੋ ਗਿਆ। ਤੇ ਇਸ ਕਰਕੇ ਹੁਣ ਜਿਹੜੀ ਹੈ ਇਲੀਗਲ ਐਕਟੀਵਿਟੀ ਜਿਹੜੀ ਹੈ ਉਹ ਨਹੀਂ ਚੱਲਣੀ ਚਾਹੀਦੀ। ਉਹਦੇ ਵਾਸਤੇ ਪੁਲਿਸ ਕੰਪਲੇਂਟ ਕੀਤੀ ਗਈ ਹੈ ਕਿ ਇਹ ਕਿਹਨੂੰ ਫਾਇਦਾ ਹੋ ਰਿਹਾ ਹੈ ਔਰ ਉਹ ਫਾਇਦਾ ਚੈੱਕ ਕੀਤਾ ਜਾਵੇ ਕਿ ਪੋਲਿਊਸ਼ਨ ਕੰਟਰੋਲ ਬੋਰਡ ਵਾਲਿਆਂ ਨੂੰ ਫਾਇਦਾ ਹੋ ਰਿਹਾ ਹੈ ਕਿ ਇੰਡਸਟਰੀ ਨੂੰ ਫਾਇਦਾ ਹੋ ਰਿਹਾ ਹੈ। ਜਿਹੜਾ ਵੀ ਇਸ ਇਲੀਗਲ ਕੰਮ ਤੋਂ ਫਾਇਦਾ ਲੈ ਰਿਹਾ, ਜਿਹਨੂੰ ਪ੍ਰੋਫਿਟ ਹੋ ਰਿਹਾ, ਉਹ ਜਿਹੜਾ ਨੁਕਸਾਨ ਲੋਕਾਂ ਦਾ ਹੋ ਰਿਹਾ ਉਹਦੀ ਭਰਪਾਈ ਕਰਨ ਦਾ ਵੀ ਉਹੀ ਜ਼ਿੰਮੇਵਾਰ ਹੈ। ਤੇ ਉਹ ਕੰਪਲੇਂਟ ਜਿਹੜੀ ਅੱਜ ਅਸੀਂ ਦੇ ਕੇ ਆਏ ਹਾਂ।
ਜਿਹੜੀ ਇਹ ਜਿਹੜੀ ਇਹ ਸ਼ਿਕਾਇਤ ਦਿੱਤੀ ਗਈ ਹੈ, ਉਹ ਸਿੱਧਾ ਸਿੱਧਾ ਅਸੀਂ ਜਿਹੜੇ ਮੈਂਬਰ ਸਕੱਤਰ ਨੇ ਜੀਐਸ ਮਜੀਠੀਆ, ਇਹ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ chief engineer Punjab Pollution Control Board ਦੇ ਜਿਹੜੇ ਲੁਧਿਆਣਾ 'ਚ ਤਾਇਨਾਤ ਨੇ, ਤੇ ਜਿਹੜੀ ਕੰਪਨੀਆਂ ਜਿਹੜੀਆਂ ਟ੍ਰੀਟਮੈਂਟ ਪਲਾਂਟ ਚਲਾ ਰਹੀਆਂ, ਪਲੱਸ ਜਿਹੜੀ ਇਹ ਸਪੈਸ਼ਲ ਪਰਪਸ ਵਹੀਕਲ ਜਿਹੜੀ ਇੱਕ ਕਮੇਟੀ ਬਣੀ ਹੋਈ ਹੈ ਡਾਈਂਗ ਇੰਡਸਟਰੀ ਵਾਲਿਆਂ ਦੀ ਉਸ ਟ੍ਰੀਟਮੈਂਟ ਪਲਾਂਟ ਨੂੰ ਚਲਾਉਣ ਲਈ, ਉਹਨਾਂ ਦੇ ਨੁਮਾਇੰਦਾ ਤੇ ਹੋਰ ਜਿੰਨੇ ਵੀ ਅਣਪਛਾਤੇ ਵਿਅਕਤੀ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਖਿਲਾਫ ਅਸੀਂ ਇੱਕ ਜਿਹੜੀ ਹੈ ਪੁਲਿਸ ਕੰਪਲੇਂਟ ਕੀਤੀ ਹੈ ਤੇ ਇਹ ਕੋਗਨੀਜੇਬਲ ਆਫੈਂਸ ਹੈ। ਇਹਨਾਂ ਤੇ ਸਿੱਧੇ ਤੌਰ ਤੇ ਪਰਚਾ ਦਰਜ ਹੋਣਾ ਬਣਦਾ ਹੈ, ਚਾਹੇ ਇਹ ਬੰਦ ਵੀ ਕਰਾਉਣ, ਜਿਹੜਾ ਵੀ ਬੰਦ ਹੋਣਾ ਚਾਹੀਦਾ, ਜੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਭਗਵੰਤ ਮਾਨ ਜੀ ਨੂੰ ਕਹਿ ਰਹੇ ਹਾਂ, ਹੁਣ ਤਾਂ ਪੱਕੇ ਸਬੂਤ ਨੇ ਕਿ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਇਹਨਾਂ ਨੂੰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਸੀ ਤੇ ਹਜੇ ਵੀ ਬੰਦ ਨਹੀਂ ਕੀਤਾ। ਇਹਨਾਂ ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਕੇ ਇਹਨਾਂ ਦੀ ਨਾਲ ਇਨਵੈਸਟੀਗੇਸ਼ਨ ਹੋਏ ਤੇ ਨਾਲ ਜਿਹੜਾ ਪ- ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਨੂੰ ਭੰਗ ਕੀਤਾ ਜਾਏ।
ਅੱਜ ਲੁਧਿਆਣੇ ਆਏ ਆ, ਪਹਿਲਾਂ ਥਾਣੇ ਗਏ ਆ, ਦਰਖਾਸਤ ਦਿੱਤੀ ਆ ਵੀ ਐਫ ਆਈ ਆਰ ਮੁਕੱਦਮਾ ਦਰਜ ਕਰੋ, ਫਿਰ ਕਮਿਸ਼ਨਰ ਕੋਲੇ ਆਏ ਆ ਵੀ ਮੁਕੱਦਮਾ ਦਰਜ ਕਰੋ। ਸੈਂਟਰ ਦਾ ਪ੍ਰਦੂਸ਼ਣ ਬੋਰਡ ਆ ਜਿਹੜਾ, ਉਹ ਪੰਜਾਬ ਦੇ ਬੋਰਡ ਨੂੰ ਲਿਖਦਾ ਕਿ ਇਹ ਪਾਣੀ ਬੰਦ ਕਰੋ। ਬਾਰਾਂ ਤਰੀਕ ਨੂੰ ਲਿਖਦਾ, ਛੱਬੀ ਤਰੀਕ ਤੱਕ ਸਮਾਂ ਬਣਦਾ, ਤੀਹ ਹੋ ਗਈ, ਪਰ ਇਹ ਪਾਣੀ ਉਵੇਂ ਡੈਂਗਾਂ ਦਾ ਤੇ ਹੋਰ ਜਿੰਨਾ ਜ਼ਹਿਰ ਆ ਸੀਵਰੇਜ ਦਾ ਸਾਰਾ ਉਵੇਂ ਬੁੱਢੇ ਦਰਿਆ ਰਾਹੀਂ ਸਤਲੁਜ ਡਿੱਗ ਰਿਹਾ। ਤੇ ਪੰਜਾਬ ਦਾ ਮੁੱਖ ਮੰਤਰੀ ਅੱਖਾਂ ਮੀਚੀ ਬੈਠਾ, ਵਤਨ ਪੰਜਾਬ ਦੀਆਂ ਖੇਡਾਂ ਕਰਾਈ ਜਾਂਦਾ। ਕਿਹੜੇ ਵਤਨ ਪੰਜਾਬ ਦੀਆਂ ਖੇਡਣ ਵਾਲਾ ਰਹੀ ਨਹੀਂ ਕੁਛ, ਰਹਿਣੀ ਨਹੀਂ ਇੱਥੇ ਕੋਈ। ਜਿਹੜਾ ਪਾਣੀ ਤੁਸੀਂ, ਜਿਹੜੀਆਂ ਜ਼ਹਿਰਾਂ ਤੁਸੀਂ ਦੇ ਕੇ ਲੋਕਾਂ ਨੂੰ ਮਾਰ ਰਹੇ ਆ, ਐਡੇ ਵੱਡੇ ਪੱਧਰ ਤੇ ਰੌਲਾ ਪੈ ਗਿਆ। ਉਹਨਾਂ ਦੇ ਇੱਕ ਐਮ ਐਲ ਏ ਨੇ ਆ ਕੇ ਇੱਥੇ ਆਪਣਾ ਨੀਂਹ ਪੱਥਰ ਢਾਤਾ ਤੇ ਪੰਜਾਬ ਦਾ ਮੁੱਖ ਮੰਤਰੀ ਮਾੜੀ ਮਾੜੀ ਗੱਲ ਤੇ ਪ੍ਰਤੀਕਿਰਿਆ ਦੇਣ ਵਾਲਾ, ਮਾੜੀ ਮਾੜੀ ਕਮੈਂਟ ਪੜ੍ਹ ਕੇ ਲੋਕਾਂ ਦੇ ਬੋਲਣ ਵਾਲਾ ਅੱਜ ਚੁੱਪ ਆ ਐਡੇ ਵੱਡੇ ਮਸਲੇ ਤੇ। ਖੁਦ ਜਿਹੜਾ ਬੰਦਾ ਕਦੇ ਆ ਕੇ ਕਹਿੰਦਾ ਹੁੰਦਾ ਸੀਗਾ ਕਿ ਆਹ ਥੱਲੇ ਜ਼ਹਿਰ ਪਾਈ ਜਾ ਰਹੀ ਹੈ ਧਰਤੀ ਹੇਠਾਂ, ਫੈਕਟਰੀਆਂ ਪਾ ਰਹੀਆਂ, ਦਰਿਆਵਾਂ 'ਚ ਪਾ ਰਹੀਆਂ, ਅੱਜ ਚੁੱਪ ਹੀ ਹੋ ਗਿਆ। ਕੀ ਮਜਬੂਰੀ ਹੈ ਕਿ ਸੈਂਟਰ ਨੇ ਕੋਈ ਡੰਡਾ ਚੜ੍ਹਾਤਾ, ਉੱਥੋਂ ਕੋਈ ਬਾਂਹ ਮਰੋੜ ਲਈ ਜਾਂ ਇੱਥੋਂ ਕੋਈ ਮੋਟਾ ਚੜ੍ਹਾਵਾ ਚੜ੍ਹਦਾ ਡੈਂਗਾਂ ਵਾਲਿਆਂ ਵੱਲੋਂ? ਮਜਬੂਰੀ ਕੀ ਹੈ? ਅਸੀਂ ਉਹਨਾਂ ਪਿੰਡਾਂ ਦੀ ਗੱਲ ਕਰਦੇ ਹਾਂ, ਮੈਂ ਕਹਿੰਦਾ ਚਲੋ ਅਸੀਂ ਤਾਂ ਅਸੀਂ ਵੀ ਜਾ ਕੇ ਆਏ ਹਾਂ। ਖੁਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਐਮਪੀ ਹੁੰਦੇ ਸੀ, ਤੇਜਾ ਰੋਹਿਲਾ ਪਿੰਡ ਗਿਆ, ਧਰਾਂਗ ਵਾਲਾ ਪਿੰਡ ਗਿਆ, ਉਹਨਾਂ ਪਿੰਡਾਂ 'ਚ ਗਿਆ ਜਿੱਥੇ ਅੱਸੀ ਅੱਸੀ ਨੱਬੇ ਨੱਬੇ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਚੁੱਪ ਕਿਉਂ ਆ? ਸਵਾਲ ਇਹ ਹੈ, ਜੇ ਜ਼ਹਿਰਾਂ ਪੈ ਰਹੀਆਂ ਨੇ ਦਰਿਆਵਾਂ 'ਚ ਧਰਤੀ ਹੇਠਾਂ ਤਾਂ ਰੋਕਣੀਆਂ ਕਿਹਨੇ ਨੇ? ਮੁੱਖ ਮੰਤਰੀ ਨੇ ਰੋਕਣੀਆਂ ਨੇ। ਕਿਉਂ ਨਹੀਂ ਰੋਕ ਰਿਹਾ? ਕਿਉਂ ਨਹੀਂ ਕੋਈ ਇਸ ਗੱਲ ਦਾ ਜਵਾਬ ਦੇ ਰਿਹਾ? ਕਮੇਟੀਆਂ ਕੀ ਕਰ ਰਹੀਆਂ? ਵਿਧਾਨ ਸਭਾ ਦੀ ਕਮੇਟੀ ਬਣੀ, ਕੀ ਕਰ ਰਹੀ ਹੈ? ਸੋ ਜਾਵਾਂਗੇ ਬਾਈ, ਹਰ ਥਾਂ ਜਾਵਾਂਗੇ, ਜਿੱਥੇ ਵੀ ਜਾਣਾ ਪਿਆ ਜਾਵਾਂਗੇ। ਅੱਜ।
ਅਸੀਂ ਸਭ ਤੋਂ ਇੱਕੋ ਗੱਲ ਕਹਿਣ ਆਏ ਹਾਂ ਅੱਜ ਕਿ ਅਸੀਂ ਲੀਗਲ ਚੀਜ਼ ਜੋ ਕਰ ਰਹੇ ਹਾਂ, ਅਸੀਂ ਜਿਹੜਾ ਸਾਡੇ ਤੇ ਕੁਐਸਚਨ ਆਉਂਦਾ ਵਾਰ-ਵਾਰ ਕਿ ਜੀ ਅਸੀਂ ਬੰਨ ਮਾਰਨ ਦੀ ਗੱਲ ਕਰਦੇ ਹਾਂ, ਅਸੀਂ ਪਾਣੀ ਰੋਕਣ ਦੀ ਗੱਲ ਕਰਦੇ ਹਾਂ, ਤਾਂ ਇਨਲੀਗਲ ਗੱਲ ਹੈ। ਮੰਨੀ ਗੱਲ ਜੀ, ਮੰਨ ਲਈ ਗੱਲ। ਹੁਣ ਮੈਨੂੰ ਇਹ ਦੱਸੋ ਕਿ ਆਹ ਜੋ ਹੋ ਰਿਹਾ ਤੁਹਾਡੇ ਇੱਥੇ, ਇਹ ਕਿਉਂ ਹੋ ਰਿਹਾ? ਇਹ ਕੌਣ ਕਰ ਰਿਹਾ? ਇਹ ਤਾਂ ਸਿਸਟਮ ਕਰ ਰਿਹਾ।
ਕੀ ਹੋ ਗਿਆ ਇਹਨਾਂ ਦੇ? ਗਲੇ ਫੜ ਲਏ ਕਿਸੇ ਨੇ? ਮੂੰਹ ਕਿਉਂ ਬੰਦ ਹੋ ਗਏ ਇਹਨਾਂ ਦੇ? ਕਦੋਂ ਬੋਲਣਗੇ ਇਹ? ਆ ਸ਼ਰੇਆਮ ਹੁਣ ਤਾਂ ਸੈਂਟਰ ਪੋਲਿਊਸ਼ਨ ਬੋਰਡ ਨੇ ਕਹਿਤਾ ਗਲਤ ਹੈ, ਇਹ ਪਾਣੀ ਜੋ ਪਾਇਆ ਜਾ ਰਿਹਾ ਇਨਲੀਗਲ ਹੈ, ਔਰ ਜੋ ਇਹਨੂੰ ਅਲਾਓ ਕਰ ਰਹੇ ਨੇ ਜਿਹੜੇ ਆਫੀਸਰ ਉਹਦੇ ਤੇ ਜ਼ਿੰਮੇਦਾਰ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੀ ਹੁਣ ਇਹ ਪਾਰਟੀਆਂ ਦੇ ਪ੍ਰਧਾਨ, ਇਹ ਚੀਫ ਮਿਨਿਸਟਰ, ਬਾਕੀ ਵੀ ਅਸੀਂ ਕਹਾਂਗੇ ਹੋਮ ਮਿਨਿਸਟਰ ਨੂੰ ਵੀ, ਸੈਂਟਰਲ ਹੋਮ ਮਿਨਿਸਟਰ ਨੂੰ, ਕੀ ਇਹਦੇ ਤੇ ਕਾਰਵਾਈ ਹੋ ਰਹੀ? ਕੋਈ ਬੋਲੂਗਾ?
ਦੇਖੋ, ਅੱਜ ਦਾ ਜੋ ਸਾਨੂੰ ਵੀ ਹੁਣ ਜਦੋਂ ਪਤਾ ਲੱਗਿਆ, ਇਹ ਬੜਾ ਵੱਡਾ ਖੁਲਾਸਾ ਆ। ਕਹਿਣ ਦਾ ਮਤਲਬ ਕਿ ਜਿੰਨਾ ਪਾਣੀ ਗੰਦਾ ਬੁੱਢੇ ਦਰਿਆ 'ਚ ਪੈਂਦਾ ਪਿਆ ਸੀ, ਜਿੰਨੇ ਸੀਟੀਪੀ ਲੱਗੇ ਸੀ, ਉਹਦੇ ਵਿੱਚ ਉਹ ਸਾਰਾ ਕੁਝ ਬੁੱਢੇ ਦਰਿਆ ਦੇ ਨਾਲ ਜੁੜਦਾ ਹੀ ਨਹੀਂ ਸੀ। ਇਹ ਅੱਜ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਚਿੱਠੀ ਲਾ ਕੇ ਚਿੱਠੀ ਲਿਖ ਕੇ ਦੱਸਿਆ, ਚਾਹੇ ਉਹ ਪਾਣੀ ਸਾਫ਼ ਹੈ, ਚਾਹੇ ਉਹ ਗੰਦਾ ਹੈ, ਉਹ ਬਾਅਦ ਦੀ ਗੱਲ ਆ। ਬਿਨਾਂ ਕਿਸੇ ਕਾਨੂੰਨ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਰਾ ਸੀਟੀਪੀ ਦਾ ਪਾਣੀ ਇਹ ਬੁੱਢੇ ਦਰਿਆ ਦੇ ਵਿੱਚ, ਆਪਾਂ ਸਾਲ ਲਾ ਲਈਏ, ਚਾਰ ਦਹਾਕੇ ਹੋ ਗਏ ਆ, ਲਗਾਤਾਰ ਪੈਣ ਡਿਆ ਸੀ। ਔਰ ਇੱਕ ਹੋਰ ਗੱਲ ਦੱਸਦੇ ਆ, ਜੇ ਮੁੱਖ ਮੰਤਰੀ ਇੱਕ ਦਿਨ ਚੁੱਪ ਰਹਿੰਦਾ, ਸਾਡੇ ਬੱਤੀ ਬੰਦੇ ਮਰਦੇ ਆ। ਇਹ ਪੋਲਿਊਸ਼ਨ ਕੰਟਰੋਲ ਦੀ ਅਣਗਹਿਲੀ ਨਾਲ ਤੇ ਇਸ ਡਾਈਂਗ ਵਾਲਿਆਂ ਦੀ, ਇਲੈਕਟ੍ਰੋਪਲੇਟਿੰਗ ਵਾਲਿਆਂ ਦੀ ਕਤਲੋਗਾਰਤ ਦੇ ਨਾਲ। ਹੁਣ ਅੱਜ ਸਾਡਾ ਫਰਜ਼ ਬਣਦਾ ਸੀ, ਅਸੀਂ ਬੰਨ ਆਪ ਮਾਰਾਂਗੇ, ਅਸੀਂ ਉਹਦੀ ਕਾਲ ਦਿੱਤੀ ਹੋਈ ਆ। ਪਰ ਫਿਰ ਵੀ ਚਲੋ ਜੇ ਸਾਡੇ ਕੋਲ ਕੋਈ ਕਾਗਜ਼ ਆਉਂਦਾ ਆ, ਸਾਨੂੰ ਜੇ ਕੋਈ ਕਾਨੂੰਨੀ ਰੂਪ 'ਚ ਪਤਾ ਲੱਗਦਾ, ਅਸੀਂ ਦੱਸਣ ਆਏ ਆ ਵੀ ਤੁਹਾਡਾ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਤੁਹਾਨੂੰ ਕਹਿ ਚੁੱਕਿਆ ਵੀ ਇਹ ਸਾਰਾ ਕੰਮ ਗੈਰ ਕਾਨੂੰਨੀ ਆ। ਔਰ ਉਹਦੀ ਅਸੀਂ ਜਿਹੜਾ ਕੰਪਲੇਂਟ ਦਿੱਤੀ ਆ, ਜੇ ਇਹ ਸਰਕਾਰ ਜਿਹੜੀ ਆ, ਜੇ ਉਹ ਪੰਜਾਬ ਦੇ ਲੋਕਾਂ ਦੀ ਸੋਚਦੀ ਆ ਤੇ ਅੱਜ ਪਰਚਾ ਦਰਜ ਹੋਣਾ ਚਾਹੀਦਾ। ਜੇ ਨਹੀਂ ਪਰਚਾ ਦਰਜ ਕਰਦੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ। ਅਸੀਂ ਦੋ ਦਿਨ ਵੇਟ ਕਰਾਂਗੇ, ਮੁੜ ਕੇ ਅਸੀਂ ਹਾਈ ਕੋਰਟ ਜਾਵਾਂਗੇ।
ਤੇ ਲੱਗਦਾ ਨਹੀਂ ਕਿੰਨੇ ਸੀਟੀਪੀ ਨੇ ਜਿਹੜੇ ਬੰਦ, ਜਿਨ੍ਹਾਂ ਦਾ ਪਾਣੀ ਉਹਦੇ ਵਿੱਚ ਗਿਰ ਰਿਹਾ ਹੈਗਾ, ਕਦ ਤੱਕ?
ਇਹ ਤਾਂ ਇਹ ਤਾਂ ਸਾਰਿਆਂ ਦਾ ਹੀ ਪਾਉਣ ਡਏ ਆ ਜੀ। ਜਿਹੜੇ ਜਿਹੜਾ ਫੈਕਟਰੀ ਵਾਲਾ ਲੱਗ ਗਿਆ, ਉਹ ਧਰਤੀ ਨਹੀਂ ਛੱਡੀ, ਸੀਵਰ ਨਹੀਂ ਛੱਡਿਆ, ਬੁੱਢਾ ਦਰਿਆ ਨਹੀਂ ਛੱਡਿਆ, ਗਰਾਊਂਡ ਵਾਟਰ ਨਹੀਂ ਛੱਡਿਆ। ਇਹਦੇ 'ਚ ਇੱਕ ਹੋਰ ਬੜੀ ਵੱਡੀ ਗੱਲ ਆ, ਤੁਸੀਂ ਦੇਖੋ ਵੀ ਜਿਹੜੇ ਸਾਡੇ ਇਹ ਕਹਿੰਦੇ ਜੀ ਅਸੀਂ ਬਾਰ-ਬਾਰ ਸਫਾਈ ਕਰਾਵਾਂਗੇ। ਸਫਾਈ ਕਰਨ ਵਾਲੇ ਜਿਹੜੇ ਸਾਡਾ ਲੁਧਿਆਣੇ ਦੇ ਲੋਕ ਹੈ ਇਸ ਇਹਦੇ ਵਿੱਚ ਜੁੜੇ ਹੋਏ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਪ੍ਰੋਟੈਕਟਿਵ ਗੇਅਰ ਨਹੀਂ ਦਿੱਤਾ ਜਾਂਦਾ। ਸੀਵਰ ਦੇ ਨਾਲ ਤੇ ਉਹ ਪਹਿਲਾਂ ਹੀ ਸਿੱਜਦੇ ਪਏ ਆ। ਹੁਣ ਕੀ ਉਹਨਾਂ ਦੀ ਸਕਿਨ, ਉਹਨਾਂ ਦੀਆਂ ਹੱਡੀਆਂ ਇਹੋ ਜਿਹੇ ਕੈਮੀਕਲ ਇਹਨਾਂ ਗਟਰਾਂ ਦੇ ਵਿੱਚ ਝੱਲ ਸਕਦੀਆਂ ਨੇ? ਕਿੰਨਾ ਅਣਮਨੁੱਖੀ ਕਾਰਾ ਆ।